ਮੈਡੀਕਲ ਕੀਤੀ ਹੋਈ ਆ, ਤੂੰ ਟੈਨਸ਼ਨ ਨਾ ਲੈ।
ਤੁਸੀਂ ਮੈਡੀਕਲ ਕੀਤੀ ਹੈ, ਪਰ ਮੈਡੀਕਲ ਵਾਲੇ ਲੱਭਦੇ ਨਹੀਂ, ਮੈਂ ਸਮਝਦਾ
ਮੈਂ ਮੈਂ ਤੈਨੂੰ ਸਰਟੀਫਿਕੇਟ ਦੇਵਾਂ, ਤੂੰ ਨੌਕਰੀ ਦੇਣੀ ਮੈਨੂੰ?
ਮੈਂ ਕਿਉਂ ਦੇਣੀ? ਦੇਣ ਵਾਲੇ ਨੇ ਦੇਣੀ, ਮੈਂ ਕਿਉਂ ਦੇਣੀ?
ਤੁਸੀਂ ਕੌਣ ਹੁੰਦੇ ਫਿਰ ਮੇਰੀ ਗੱਲ ਕਹਿਣ ਵਾਲੇ?
ਪਰ ਜਿੱਦਾਂ ਤੁਸੀਂ ਪੇਸ਼ੈਂਟ ਦੇ ਨਾਲ ਪ- ਸਾਨੂੰ ਜ਼ਰੂਰਤ ਸੀ ਤੁਹਾਡੀ, ਪਰ ਤੁਸੀਂ ਡੋਰ ਖੋਲ੍ਹਦੇ ਨਾਲ ਟਾਈਮ ਲਾਇਆ। ਤੁਸੀਂ ਹੁਣ ਆਣ ਕੇ ਕਹਤਾ ਐਸਐਮਓ ਐਸਐਚਓ ਕਹਿੰਦਾ, ਕਹਿੰਦੇ ਐਸਐਚਓ ਨੂੰ।
ਗਿਆਰਾਂ ਬੱਤੀ ਤੇ ਗਿਆਰਾਂ ਚੌਂਤੀ ਦੋਨਾਂ ਦੀ ਰਿਕਾਰਡਿੰਗ ਸਰ ਨੇ ਸਾਨੂੰ ਦਿਖਾਈ ਹੈ ਸਪੈਸ਼ਲ। ਮੈਂ ਕਿਹਾ ਸਰ, ਦੋ ਮਿੰਟ, ਬੰਦਾ ਦਰਵਾਜ਼ੇ ਅੱਗੇ ਨਹੀਂ ਖੋਲਦਾ ਹੈਗਾ, ਆਂਦਿਆਂ ਵੀ ਟਾਈਮ ਲੱਗਦਾ।
ਤੁਸੀਂ ਬਾਹਰ ਆਣ ਕੇ ਉਦਾਂ ਹੀ ਗੱਲ ਕਰਦੇ, ਤੁਸੀਂ ਫਿਰ ਕਿਉਂ ਦਰਵਾਜ਼ੇ ਦੇ ਅੰਦਰ ਵੜ ਕੇ ਤੇ ਗੱਲਾਂ ਕਰਨ ਦੇ ਦੇ?
ਮੈਂ ਤਾਂ ਮੈਂ ਬਹਿਸ ਨਹੀਂ ਕਰਨਾ, ਮੈਂ ਤੇਰੇ ਨਾਲ ਦਰਵਾਜ਼ੇ ਬਹਿਸ ਨਹੀਂ।
ਬਹਿਸ ਨਹੀਂ, ਸਾਡਾ ਦਿਲ ਨਹੀਂ ਕਰਦਾ ਤੁਹਾਡੇ ਨਾਲ ਬਹਿਸਣ ਨੂੰ। ਸਾਨੂੰ ਲੋੜ ਆ ਤਾਂ ਅਸੀਂ ਤਾਂ ਆਏ ਦੇ ਆ, ਨਹੀਂ ਤਾਂ ਕਹੀਂ ਤੁਹਾਨੂੰ ਜ਼ਰੂਰਤ ਨਹੀਂ ਆ।
ਮੈਂ ਰੂਲ ਚ ਪਏ ਸਿਕਿਉਰਿਟੀ ਕਰਦੇ ਹੈਗੇ।
ਤੁਸੀਂ ਉਹਨਾਂ ਨੂੰ ਕਿੱਦਾਂ ਬੋਲੇ?
ਮਤਲਬ ਇਹ
ਉਹਨਾਂ ਨੇ ਤੁਹਾਨੂੰ ਸਿਰਫ ਇੰਨੀ ਗੱਲ ਕਹੀ ਮੈਂ ਕਿ ਤਮੀਜ਼ ਨਾਲ ਗੱਲ ਕਰੋ ਤੇ ਉਹ ਬੱਚਾ ਲੈ ਕੇ ਆਈ ਹੈ।
ਤੂੰ ਮੈਨੂੰ ਕਿਹਾ ਕਿ ਡਿਊਟੀ ਕਰਨ ਆਇਆ, ਦਰਵਾਜ਼ਾ ਖੋਲ ਕੇ ਸੋਵੋ ਫਿਰ।
ਉਹਨਾਂ ਨੇ ਇੰਨੀ ਗੱਲ ਹੀ ਕਹੀ।
ਬਸ ਕਰ ਜਾ, ਬਸ ਕਰ ਜਾ ਤੂੰ।
ਤੁਸੀਂ ਅਗਰ ਕਿਹਾ ਤੂੰ
ਤੇਰੇ ਹਸਬੰਡ ਨੇ ਨਹੀਂ ਕਿਹਾ, ਤੂੰ ਕਿਹਾ ਇੰਨੀ ਗੱਲ ਕਿ ਡਿਊਟੀ ਕਰਨ ਆਇਆ, ਦਰਵਾਜ਼ਾ ਠੀਕ ਹੈ, ਤੇ ਮੈਂ ਫਿਰ ਇੰਨੀ ਗੱਲ ਕੀਤੀ, ਸਿਕਿਉਰਿਟੀ ਗਾਰਡ ਬਿਠਾ ਦੇ ਦਰਵਾਜ਼ਾ ਖੋਲ ਕੇ।
ਤੁਸੀਂ ਕਿਹਾ ਤੂੰ ਬਹਿ ਜਾ ਜਾਂ ਕੋਈ ਨੂੰ ਬਿਠਾ ਦੇ। ਅਸੀਂ ਸਾਨੂੰ ਤਨਖਾਹਾਂ ਦੇ ਦਿਓ, ਅਸੀਂ ਬਹਿ
ਸਿਕਿਉਰਿਟੀ ਗਾਰਡ, ਮੈਡਮ, ਡਿਊਟੀ ਤੁਹਾਡੀ ਹੈ, ਸਾਡੀ ਬੱਚਿਆਂ ਦੀ ਸਿਕਿਉਰਿਟੀ ਗਾਰਡ ਦੀ ਜਦੋਂ ਮਿਲੇਗੀ ਸਿਕਿਉਰਿਟੀ ਗਾਰਡ ਨੂੰ ਬਿਠਾ ਦਾਂਗੇ ਜਦੋਂ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਮਿਲੇਗੀ।
ਮੈਂ ਪੈਸੇ ਮੈਨੂੰ ਤਨਖਾਹ ਦਿਓ। ਤੁਸੀਂ ਅਗਰ ਕਿਹਾ ਤੈਨੂੰ ਥੱਪੜ ਮਾਰਿਆ, ਕਿਸ ਬਦਤਮੀਜ਼ੀ ਨਾਲ ਗੱਲ
ਤੁਸੀਂ ਤੇ ਕੰਮ ਤੁਹਾਡਾ ਤੇ ਤੁਸੀਂ ਕਰਨਾ ਹੈ।
ਮੈਂ ਦਰਵਾਜ਼ਾ ਫਿਰ ਬੰਦ ਹੀ ਕਰਕੇ ਸੌਣਾ, ਮੈਂ ਦਰਵਾਜ਼ਾ ਖੋਲ ਕੇ ਨਹੀਂ ਸੌਣਾ।
ਜਿਹੜੇ ਕੰਮ 'ਚ ਤੇ ਸੋਫਾ ਬੰਦ ਕਰਕੇ ਜਿਹੜੇ ਪੇਸ਼ੈਂਟ ਨੂੰ ਜ਼ਰੂਰਤ ਹੁੰਦਾ ਖੋਲੋ ਤੇ ਸਹੀ।
ਤੁਸੀਂ ਸਾਨੂੰ ਇੱਕ ਮਿੰਟ, ਇੱਕ ਮਿੰਟ ਮੰਮੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਰੁਕੋ, ਇੱਕ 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 ਮਿੰਟ ਰੁਕੋ, ਇੱਕ ਮਿੰਟ ਰੁਕੋ।
ਤੁਸੀਂ ਗਵਰਨਮੈਂਟ ਤਨਖਾਹ ਲੈਂਦੇ ਹੋ।
ਪਰਸੋਂ ਪਰਸੋਂ ਰਾਤ ਕੌਣ ਗਿਆ ਸੀ ਮੇਰੇ ਨਾਲ? ਤੁਸੀਂ ਵੀ ਗਏ ਨਹੀਂ? ਤੇ ਕਿੱਧਰ ਗਿਆ ਭਾਈ ਉਹ ਵਾਲਾ? ਤਿੰਨ ਵਜੇ ਦਰਵਾਜ਼ਾ ਖੜਕਾਇਆ, ਅੰਦਰ ਆਇਆ ਕਿ ਨਹੀਂ ਆਇਆ? ਦੱਸੋ ਤੁਸੀਂ। ਬੁਖਾਰ ਬੰਦੇ ਤੁਹਾਡੇ ਬੱਚੇ ਦਾ ਚੈੱਕ ਹੋਇਆ, ਨੜਿੰਨਵੇਂ ਪੁਆਇੰਟ ਦੋ ਬੁਖਾਰ ਸੀ।
ਇੱਧਰ ਆਓ,
ਤੁਹਾਨੂੰ ਕੀ ਚਾਹੀਦਾ?
ਇੱਧਰ ਆਓ। ਹਾਂ,
ਦਵਾਈ ਨਹੀਂ ਦੇਣੀ। ਜੇ ਅਸੀਂ ਨਹੀਂ ਆਉਂਦੇ ਫਿਰ ਬੰਦਾ ਗੱਲ ਕਰੇ। ਜੇ ਨਹੀਂ ਆਏ ਨਾ ਜਾਂ ਤੁਹਾਡੀ ਗੱਲ ਨਹੀਂ
ਹਾਂਜੀ, ਤੁਸੀਂ ਆਏ,
ਉਹਨਾਂ ਨੇ ਨਾ ਹੁਣ
ਸੁਣੀ ਫਿਰ ਗੱਲ ਕਰੋ।
ਤੁਸੀਂ ਠੀਕ ਹੈ, ਤੁਸੀਂ ਦੇਖਿਆ, ਤੁਸੀਂ ਠੀਕ ਕੀਤਾ, ਤੁਸੀਂ ਆਏ, ਤੁਸੀਂ ਦੇਖਿਆ ਬੱਚੇ ਦਾ ਨੋਰਮਲ ਹੈ।
ਜਾਣ ਕੇ ਬੈੱਡ ਬਾਹਰ ਚੜਾਏ, ਮੇਰੇ ਕੋਲ ਪੁੱਛੋ ਬੈੱਡ ਕਿਉਂ ਬਾਹਰ ਚੜਾਏ ਆ? ਕੋਈ ਡਾਕਟਰ ਆਂਦਾ ਜਾਂ ਇਹਨਾਂ ਦੇ ਬੰਦੇ ਇੱਥੇ ਖਲੋਤੇ, ਉਹਨਾਂ ਨੇ ਤਾਂ
ਜੋ ਮਰਜ਼ੀ ਹੋਏ, ਲੇਕਿਨ ਸਾਡਾ
ਠੀਕ,
ਬੈੱਡ ਬਾਹਰ ਚੜਾਏ।
ਫਰਜ਼ ਆ, ਅਸੀਂ ਉੱਠਣਾ ਹੀ ਉੱਠਣਾ ਹੈ।
ਹਾਂਜੀ, ਆਈ ਤਾਂ
ਲੇਕਿਨ ਇਹ ਗੱਲ ਗਲਤ ਹੈ ਨਾ ਵੀ ਦਰਵਾਜ਼ਾ ਖੋਲ ਕੇ ਸੌਂ,
ਸੁਸ਼ੀਲ ਭਾਜੀ, ਟਾਈਮ ਖੋਲਦਾ ਕਿੰਨਾ ਟਾਈਮ ਲੱਗਦਾ?
ਖੋਲ
ਗਲਤ ਗੱਲ ਆ,
ਦਰਵਾਜ਼ਾ ਖੋਲਦਾ ਕਿੰਨਾ ਟਾਈਮ
ਕੇ ਨਹੀਂ ਕਿਹਾ ਉਹਨਾਂ ਨੇ,
ਇਹ ਗਲਤ
ਲੱਗਦਾ?
ਮੇਰੇ ਹਸਬੰਡ ਨੇ ਗੱਲ ਕੀਤੀ, ਫਿਰ ਮੈਂ ਉਹਨਾਂ ਨੂੰ ਚੁੱਪ ਕਰਾਇਆ।
ਗੱਲ ਆ। ਨਾ ਨਾ ਨਾ, ਇਹ ਗੱਲ ਗਲਤ ਹੈ।
ਕਹਿੰਦੇ ਤੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਲੈ ਤੇ ਇੱਥੇ ਕੁਰਸੀ ਬਹਿ ਲਾ ਕੇ ਬਹਿ ਜਾ। ਤੇ
ਤੂੰ ਵੀ ਮੈਨੂੰ ਕਹੋ ਕਿ ਦਰਵਾਜ਼ਾ ਖੋਲ ਕੇ ਸੌਂ ਤੇ ਮੈਂ ਕੀ ਕਹੂੰਗੀ ਤੈਨੂੰ?
ਸਾਡੇ
ਤੈਨੂੰ
ਤੁਹਾਨੂੰ ਦਰਵਾਜ਼ਾ ਖੋਲ
ਕੋਲ
ਮੈਂ ਕੀ ਕਹਾਂਗੀ?
ਕੇ ਸੌਣ ਨੂੰ ਨਹੀਂ ਕਿਹਾ ਮੈਡਮ ਜੀ, ਠੀਕ
ਬਸ ਕਰ ਜਾ, ਮੈਂ
ਤੁਸੀਂ ਫੋਨ ਚਲਾਉਂਦੇ ਹੋ ਨਾ ਅੱਜ
ਹੈ?
ਬਹੁਤ ਰਿਕਾਰਡਿੰਗ ਆ ਤੇਰੀ।
ਕੱਲ, ਤੁਹਾਨੂੰ ਪਤਾ ਹਸਪਤਾਲ
ਬਸ
ਰਿਕਾਰਡਿੰਗ ਸਾਰਿਆਂ
ਕਿੰਨਾ
ਕਰ ਜਾ,
ਕੋਲ,
ਦੇ ਇਨਸੀਡੈਂਟ ਹੁੰਦੇ
ਬਸ
ਤੁਸੀਂ ਮੇਰੇ
ਪਏ ਆ?
ਕਰ ਜਾ, ਬਸ ਕਰ ਜਾ।
ਰਿਕਾਰਡਿੰਗ ਹੈ ਤੇ ਸਾਡੇ ਕੋਲ ਵੀ ਰਿਕਾਰਡਿੰਗ ਹੈ।
ਮੈਂ ਗੱਲ ਨੂੰ ਖਿੱਚਣਾ ਨਹੀਂ ਚਾਹੁੰਦੀ, ਤੈਨੂੰ ਮੈਂ ਦੱਸਦਾ, ਜੇ ਮੈਂ ਖਿੱਚਾਂਗੀ ਤਾਂ ਬਹੁਤ ਅੱਗੇ ਜਾਊਂਗੀ।
ਤੇ ਗੱਲ ਸਾਰਿਆਂ ਦੇ ਅੱਗੇ ਪੈਂਦੀ,
ਤੁਸੀਂ ਸਾਰੇ ਫੋਨ ਚਲਾਉਂਦੇ ਹੋ ਨਾ ਅੱਜ ਕੱਲ, ਦੇਖ ਰਹੇ ਹੋ ਨਾ
ਮੈਂ ਤੁਹਾਨੂੰ ਦੱਸਦਾ
ਫੋਨ ਸਾਰਿਆਂ ਕੋਲ ਹੀ ਆ।
ਹਸਪਤਾਲਾਂ 'ਚ ਕਿੱਦਾਂ ਕੀ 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 ਬਣ ਰਿਹਾ।
ਨਾ, ਬਸ ਚੁੱਪ। ਹਾਂਜੀ,
ਗੱਲ ਕਰ ਰਹੇ ਹਾਂ ਇੱਕ, ਦੇਖ ਰਹੇ ਹੋ ਨਾ ਵੀਡੀਓ ਕਿੱਦਾਂ ਲਿਆਂਦੇ ਆ।
ਦਰਵਾਜ਼ਾ ਖੋਲਣਾ ਕੋਈ ਦਰਵਾਜ਼ੇ ਅੱਗੇ ਥੋੜੀ ਬੈਠਾ, ਉਸ ਵੇਲੇ ਕੁੰਡੀ ਖੋਲ ਕੇ ਨਹੀਂ ਕਹਿ ਮੂੰਹ ਤੋਂ ਆਂਦਾ ਵੀ ਦੋ ਮਿੰਟ ਲੱਗਦੇ ਆ।
ਮੈਡਮ ਜੀ, ਤੁਹਾਡਾ ਇੰਨੇ ਦਿਨ ਦਾ ਦਰਵਾਜ਼ਾ ਖੜਕਾਇਆ, ਕੱਲ ਜ਼ਰੂਰਤ ਪਈ ਤਾਂ ਹੀ ਖੜਕਾਇਆ ਮੈਡਮ।
ਆਂਟੀ, ਸੌ ਵਾਰੀ ਦਰਵਾਜ਼ਾ ਖੜਕਾਓ, ਪਰ ਅਗਰ ਟਾਈਮ ਤਾਂ ਦੋ ਦਰਵਾਜ਼ਾ ਖੋਲਣ ਦਾ। ਤੁਸੀਂ ਦਰਵਾਜ਼ਾ ਅੱਠ ਵਜੇ ਬੰਦ ਕੀਤਾ ਸੀ, ਕਿੱਥੋਂ ਟਾਈਮ ਨਹੀਂ ਹੈ।
ਇੱਕ ਇੱਕ ਮਿੰਟ, ਮੇਰੀ ਗੱਲ ਸੁਣੋ ਮੈਡਮ ਜੀ, ਜਿੱਦਾਂ ਤੁਸੀਂ ਬੋਲੇ ਕਰਦੇ ਹੋ, ਨੀਮ ਜੀ ਵੀ ਥੋੜੀ ਰੱਖੋ ਨਾ ਵਿੱਚ।
ਆਂਟੀ ਦੇਖੋ, there is always an equal and opposite reaction. ਜਿਸ ਤਰ੍ਹਾਂ ਦਾ ਬੰਦਾ ਆਪਕੋ ਬੋਲਦਾ, ਉਸ ਤਰ੍ਹਾਂ ਦਾ ਮਿਲਦਾ ਹੈ।
ਉਹ ਤਾਂ ਸਾਰਿਆਂ ਨੂੰ ਮਿਲਦਾ, ਜਿੱਦਾਂ ਤੁਸੀਂ ਰਾਤੀ ਬੋਲੇ ਤੁਹਾਨੂੰ ਮਿਲ ਗਿਆ।
ਹਾਂ ਬਸ ਠੀਕ ਹੈ, ਤੂੰ ਜਿਸ ਟੋਨ 'ਚ ਗੱਲ ਕਰੇਂਗੀ, ਉਸ ਟੋਨ 'ਚ ਮਿਲੇਗਾ।
ਜਿੱਦਾਂ ਦੇ ਤੁਸੀਂ ਬੋਲੇ ਬਦਤਮੀਜ਼ੀ ਨਾਲ, ਉੱਤਰ ਹੀ ਕਹਿੰਦੇ ਤੂੰ ਸਿਕਿਉਰਿਟੀ ਗਾਰਡ ਦੀ ਤਨਖਾਹਾਂ ਸਾਨੂੰ ਦੇ ਦਿਓ ਸਰਕਾਰੀ, ਅਸੀਂ ਕਹਿੰਦੇ।
ਬਸ ਬਸ।
ਪਰ ਮੈਂ ਦੱਸਾਂ ਕਿ ਫਿਰ ਨੌਕਰੀ ਕਿੱਦਾਂ ਮੈਨੂੰ ਵੀ ਦੇ
ਮੈਨੂੰ ਸਰਕਾਰ ਤਨਖਾਹ ਦੇਣ ਡਈ ਹੈ ਤਾਂ ਮੈਨੂੰ ਮੇਰੀ ਇੱਜ਼ਤ ਬਣਵਾ ਕੇ ਤਨਖਾਹ ਨਹੀਂ ਦੇਣੀ? ਮੈਂ ਤੈਨੂੰ ਇਹ ਵੀ ਦੱਸਦਾ, ਕੁੜੀਆਂ ਦੀ ਪਹਿਲੇ ਇੱਜ਼ਤ ਹੁੰਦੀ ਹੈ। ਇੱਥੋਂ ਕੋਈ ਦਰਵਾਜ਼ਾ ਬਾਹਰ ਖੜਕਾ, ਚਪੇੜ ਮਾਰ ਕੇ ਮੈਨੂੰ ਅੰਦਰ ਵਾੜਦਾ, ਮੇਰਾ ਕੌਣ ਜ਼ਿੰਮੇਦਾਰ ਹੈ, ਦੱਸ ਮੈਨੂੰ?
ਕੈਮਰੇ ਲੱਗੇ ਨਾਲ ਤਾਂ ਰਾਤ ਦੇ ਇੱਕ ਦੋ ਵਜੇ
ਕੈਮਰੇ ਲੱਗੇ, ਕੈਮਰੇ ਮੇਰੀ ਗੱਲ ਨਹੀਂ ਵੱਜੇਗਾ।
ਕੈਮਰੇ ਹਰ ਹਸਪੀਟਲ 'ਚ ਲੱਗੇ ਹੁੰਦੇ ਆ।
ਰਾਤ ਦੇ ਬੱਚੇ ਦਾ ਕਿਹੜਾ ਹੈ, ਤੁਸੀਂ ਦਰਵਾਜ਼ਾ ਬੰਦ ਕਰਕੇ ਸੋ ਗਏ।
ਕੁੜੀਆਂ ਰੇਪ ਹੁੰਦਾ ਨਾ ਹਸਪੀਟਲ 'ਚ, ਜਦੋਂ ਕੁੜੀਆਂ 'ਚ ਕੁੜੀਆਂ ਤੇ ਰੇਪ ਹੁੰਦਾ ਨਾ ਹਸਪੀਟਲ 'ਚ, ਕੈਮਰੇ ਲੱਗੇ ਹੁੰਦੇ ਨੇ।
ਉਹਨਾਂ ਨੇ ਰਿਕਾਰਡਿੰਗ ਤੇ ਲਾ ਲਿਆ ਫੋਨ, ਉਹਨਾਂ ਨੇ ਫੋਨ ਰਿਕਾਰਡਿੰਗ ਤੇ ਲਾ ਲਿਆ। ਹਾਂ,
ਜਾਣ ਕੇ।
ਮੇਰੇ ਕੋਈ ਕੁਛ ਨਹੀਂ ਹੋਇਆ।
ਮੈਡਮ, ਕੀ ਗੱਲਬਾਤ ਹੋਈ?
ਮੈਂ ਸਰ ਬੱਚੇ ਨੂੰ ਡ੍ਰਿਪ ਲੱਗੀ ਦੀ ਸੀ ਤੇ ਇਹਦੇ ਨਾਲ ਖੇਲਦੇ ਖੇਲਦੇ ਡ੍ਰਿਪ ਨਿਕਲ ਗਈ। ਅਸੀਂ ਨਾ ਇਹਦੀ ਬਲੀਡਿੰਗ ਹੋਣ ਦੀ, ਇਹਨੇ ਹੈਂਡ ਨੀਚੇ ਕੀਤੇ ਦਾ ਸੀ, ਇਹਦੀ ਬਲੀਡਿੰਗ ਹੋਣ ਲੱਗੀ। ਅਸੀਂ ਐਮਰਜੈਂਸੀ, ਅਸੀਂ ਤੇ ਡਰ ਗਏ, ਘਬਰਾ ਗਏ। ਅਸੀਂ ਮੈਮ ਕੋਲ ਗਏ। ਪਹਿਲੇ ਮੈਂ ਧੀਰੇ ਧੀਰੇ ਡੋਰ ਓਪਨ ਕੀਤਾ ਕਿ ਡੋਰ ਖੋਲਣਗੇ। ਚਲੋ ਮੈਂ ਵੀ ਸੋਚਿਆ ਕਿ ਉੱਠਦੇ ਟਾਈਮ ਲੱਗਦਾ। ਮੈਂ ਡੋਰ ਓਪਨ ਕੀਤਾ, ਇਹਨਾਂ ਨੇ ਕਾਫੀ ਟਾਈਮ ਦੇ ਡੋਰ ਨਹੀਂ ਓਪਨ ਕੀਤਾ। ਅੱਛਾ, ਫਿਰ ਮੈਨੂੰ ਮੇਰੀ ਠੀਕ ਹੈ, ਮੈਨੂੰ ਕਹਿੰਦੇ ਕਿ ਤੂੰ ਗਲਤ ਆ, ਪਰ ਮੈਂ ਗਲਤ ਸੀ। ਮੈਂ ਜ਼ੋਰ ਦੀ ਕਰਨ ਲੱਗੀ, ਸਾਰੀ ਵਾਰਡ ਦੇ ਬੱਚੇ ਬੰਦੇ ਬਾਹਰ ਆ ਗਏ, ਪੇਸ਼ੈਂਟ ਤੱਕ ਬਾਹਰ ਆਏ, ਪਰ ਮੈਡਮ ਨੇ ਡੋਰ ਨਹੀਂ ਓਪਨ ਕੀਤਾ। ਅੱਛਾ, ਡੋਰ ਜਦੋਂ ਓਪਨ ਹੋ ਗਿਆ।
ਕਿੰਨੇ ਵਜੇ ਦਾ ਟਾਈਮ ਸੀਗਾ?
ਸੌ ਗਿਆਰਾਂ ਸਵਾ ਗਿਆਰਾਂ ਦਾ ਟਾਈਮ ਸੀਗਾ, ਸਵਾ ਗਿਆਰਾਂ। ਹਾਂਜੀ, ਕੱਲ੍ਹ ਰਾਤ ਦੀ।
ਅੱਜ ਅੱਜ ਦੀ ਗੱਲ ਹੈ?
ਹਾਂਜੀ, ਕੱਲ੍ਹ ਰਾਤ ਦੀ ਗੱਲ ਹੈ। ਅੱਛਾ, ਇਹਨਾਂ ਨੇ ਡੋਰ ਖੋਲ੍ਹਿਆ, ਕਹਿੰਦੀ ਤੋੜ ਦੇ ਤੂੰ ਦਰਵਾਜ਼ਾ, ਦਰਵਾਜ਼ਾ ਤੋੜਨ ਲੱਗੀ ਨਹੀਂ ਆ, ਇੰਨੀ ਨੀ ਜ਼ੋਰ ਦੀ ਖੜਕਾਉਂਦੇ ਆ, ਪਾਗਲਾਂ ਲੱਗਾ ਲੱਗੀ ਦੀ ਆ, ਤੂੰ ਦਰਵਾਜ਼ਾ ਖੜਕਾਉਣ। ਅੱਛਾ, ਮੈਂ ਕੁਛ ਨਹੀਂ ਬੋਲੀ, ਮੇਰੇ ਬੱਚੇ ਦਾ ਸਵਾਲ ਸੀਗਾ। ਅੱਛਾ, ਮੈਂ ਨਾ ਇਹਨੇ ਮੈਨੂੰ ਕੋਟਨ ਦਿੱਤਾ, ਕਹਿੰਦੀ ਲੈ ਕਰ ਸਾਫ਼ ਬਲੱਡ ਇਹਦਾ। ਮੈਂ ਕੀਤਾ, ਮੈਂ ਚੁੱਪ ਰਹੀ। ਮੇਰੇ ਹਸਬੈਂਡ ਨੇ ਕਿਹਾ ਕਿ ਮੈਡਮ ਤਮੀਜ਼ ਨਾਲ ਬੋਲੋ, ਉਹ ਬੱਚਾ ਲੈ ਕੇ ਆਏ ਆ ਤੁਹਾਡੇ ਅੱਗੇ। ਕਹਿੰਦੀ ਤੂੰ ਚੁੱਪ ਕਰ ਜਾ, ਥੱਪੜ ਖਾ ਲੇਗਾ। ਇਹ ਮੇਰੇ ਹਸਬੈਂਡ ਕਹਿੰਦੇ। ਮੈਂ ਕਿਹਾ ਤੂੰ ਹੱਥ ਲਗਾ, ਫਿਰ ਮੈਂ ਤੈਨੂੰ ਦੇਖਾਂਗੀ ਕਿ ਤੂੰ, ਹਾਂਜੀ, ਮੈਂ ਤੈਨੂੰ ਹੱਥ- ਤੂੰ ਹੱਥ ਲਗਾ, ਫਿਰ ਮੈਂ ਤੈਨੂੰ ਦੇਖਾਂਗੀ। ਇਹਨਾਂ ਨੇ ਕਿਹਾ ਕਿ ਮੈਡਮ ਜੀ ਹਲੇ ਟਾਈਮ ਇਹਨਾਂ ਨੇ ਦਰਵਾਜ਼ਾ ਖੋਲ ਕੇ ਤੁਸੀਂ ਬੈਠ ਸਕਦੇ ਚੇਅਰ ਲਗਾ ਕੇ। ਕਹਿੰਦੀ ਤੂੰ ਇੱਥੇ ਸਿਕਿਉਰਿਟੀ ਗਾਰਡ ਦੀ ਡਿਊਟੀ ਦੇ ਲੈ, ਡਿਊਟੀ ਦੇ, ਜੇ ਤੂੰ ਨਹੀਂ ਦੇਣੀ ਤੇ ਆਪਣੀ ਜਨਾਨੀ ਨੂੰ ਬਿਠਾ ਦੇ ਇੱਥੇ, ਇਹਨੂੰ ਬਿਠਾ ਲਾ। ਅੱਛਾ, ਇਹ ਬੋਲੇ ਤਨਖਾਹਾਂ ਤੁਸੀਂ ਲੈਂਦੇ ਹੋ, ਅਸੀਂ ਲੈਂਦੇ ਹਾਂ। ਇਹਨਾਂ ਨੇ ਇੰਨੀ ਗੱਲ ਕਹੀ। ਅੱਛਾ, ਕਾਫੀ ਬੋਲੀ। ਸਾਨੂੰ ਸਾਡੇ ਨਾਲ ਦੇ ਬੈੱਡ ਵਾਲਿਆਂ ਨੇ ਕਿਹਾ ਇਹਨੇ ਨਹੀਂ ਕੇਅਰ ਕੀਤੀ, ਤੁਸੀਂ ਐਮਰਜੈਂਸੀ ਜਾਓ। ਅਸੀਂ ਐਮਰਜੈਂਸੀ ਗਏ, ਉਹਨਾਂ ਨੇ ਬਹੁਤ ਅੱਛਾ ਟਰੀਟ ਕੀਤਾ। ਉਹਨਾਂ ਨੇ ਟੇਪ ਨਿਕਾਲ ਕੇ ਡ੍ਰਿਪ ਦਿਖੀ ਕਿ ਡ੍ਰਿਪ ਵਿੱਚ ਹੈ ਜਾਂ ਨਿਕਲ ਗਈ ਦੀ ਹੈ। ਉਹਨਾਂ ਨੇ ਸਾਫ਼ ਕਰਕੇ, ਕਲੀਨ ਕਰਕੇ, ਬਿਸਕਿਟ ਵਗੈਰਾ ਦੇ ਕੇ, ਬੱਚੇ ਨੂੰ ਚੁੱਪ ਕਰਾ ਕੇ ਉਹਨਾਂ ਨੇ ਸਾਨੂੰ ਫਿਰ ਭੇਜਿਆ ਬਲੱਡ ਸਾਫ਼ ਕਰਕੇ। ਪਰ ਮੈਡਮ ਦੀ ਫਿਰ ਵੀ ਇੰਨੀ ਨਹੀਂ ਹੋਈ ਕਿ ਉਹ ਆ ਗਏ ਨੇ ਤੇ ਮੈਂ ਉਹਨਾਂ ਨੂੰ ਪੁੱਛਾਂ ਕਿ ਬੱਚਾ ਠੀਕ ਹੈ। ਮੈਂ ਇੰਨੇ ਬਦਤਮੀਜ਼ੀ ਨਾਲ ਸਾਡੇ ਨਾਲ ਪੇਸ਼ ਆਏ।
ਕੀ ਨਾਮ ਆ ਮੈਡਮ ਦਾ?
ਨਵਜੋਤ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਕੀ ਇੱਥੇ ਸੁਵਿਧਾ ਹੋਣੀ, ਅਸੀਂ ਤੇ ਚਲੋ ਸੀਗੇ, ਪਰ ਜਿਹੜੇ ਵਿਚਾਰੇ ਬਾਹਰੋਂ ਆਉਂਦੇ ਗਰੀਬ, ਉਹਨਾਂ ਨਾਲ ਵੀ ਇੱਥੇ ਬਦਤਮੀਜ਼ੀ ਕਰਦੇ। ਕਈ ਕਹਿੰਦੇ ਆ ਕਿ ਅਸੀਂ ਕੁਛ ਕਹੀਏ ਤਾਂ ਕਹਿੰਦੀਆਂ ਪ੍ਰਾਈਵੇਟ ਚੱਲ ਜਾਓ। ਕਿਉਂ ਚੱਲ ਜਾਓ ਤੁਸੀਂ? ਤੁਹਾਨੂੰ ਸਰਕਾਰ ਕਿਸ ਗੱਲ ਦੀ ਸੁਵਿਧਾ ਦਿੰਦੀ ਹੈ ਵੀ ਤੁਸੀਂ ਇੱਥੇ ਬੈਠੇ ਦੇ ਹੋ ਸਰਕਾਰ
ਜਿੱਦਾਂ ਸਰਕਾਰ ਨੇ ਫੈਸਿਲਿਟੀਆਂ ਦਿੱਤੀਆਂ ਹੋਈਆਂ ਹਸਪੀਟਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਭਗਵੰਤ ਮਾਨ ਦੀ ਸਰਕਾਰ ਹੈਗੀ ਹੈ, ਕੀ ਮੈਸੇਜ ਦੇਣਾ ਚਾਹੋਗੇ?
ਤੁਸੀਂ ਹਾਂਜੀ। ਹਾਂਜੀ। ਕਿ ਇਹ ਗਰੀਬਾਂ ਵਾਸਤੇ, ਗਰੀਬ ਕਿੱਥੇ ਜਾਣਗੇ? ਨਹੀਂ ਕਈਆਂ ਕੋਲ ਪੈਸੇ ਹੁੰਦੇ, ਉਹ ਕਿੱਥੇ ਜਾਣਗੇ?
ਇਹ ਇਹਨਾਂ ਨੂੰ ਪੁੱਛੋ ਕਿ ਇਹ ਕਿੱਥੇ ਜਾਣਗੇ। ਇਹ ਭਰ ਦੇਣਗੇ ਅੰਦਰ ਪ੍ਰਾਈਵੇਟ ਦਾ ਬਿੱਲ? ਇਹ ਮੈਡਮਾਂ ਭਰ ਸਕਦੀਆਂ?
ਕਿਆ ਬਿਹੇਵੀਅਰ ਸਹੀ ਰਹੇਗਾ ਉਹਨਾਂ ਦਾ?
ਬਿਹੇਵੀਅਰ, ਮੈਨੂੰ ਬਿਹੇਵੀਅਰ ਸਹੀ ਚਾਹੀਦਾ ਇਹਨਾਂ। ਮੇਰੇ ਨਾਲ ਇੱਕ ਦੋ ਵਾਰੀ ਪਹਿਲੇ ਵੀ ਹੋਇਆ, ਪਰ ਅਸੀਂ ਇਗਨੋਰ ਮਾਰਿਆ।
ਤੁਸੀਂ ਕਿਸੇ ਉੱਚ ਅਧਿਕਾਰੀ ਦੇ ਹਸਪੀਟਲ ਦੇ ਨੂੰ ਕਾਲ ਕੀਤੀ ਸੀਗੀ, ਇਹਨਾਂ ਦੀ ਸ਼ਿਕਾਇਤ ਕੀਤੀ ਹੈ?
ਹਾਂ- ਹਾਂਜੀ, ਐਸਐਮਓ ਨੂੰ ਕਿਹਾ ਸੀਗਾ। ਉਹਨੇ ਵੀ ਕੋਈ ਅੱਗੋਂ ਦੀ ਮੈਨੂੰ ਅੱਜ ਆਣ ਕੇ ਪਤਾ ਕੀ ਕਹਿੰਦੇ? ਐਸਐਮਓ ਸਰ ਕਹਿੰਦੇ ਐਸ ਨੂੰ ਕਰੋ, ਐਸਐਚ ਨੂੰ ਫੋਨ ਕਰੋ, ਜਿਹੜਾ ਦਰਵਾਜ਼ਾ ਖੜਕਾਉਂਦਾ, ਫਿਰ ਮੈਂ ਦੇਖਾਂਗਾ ਉਹਨਾਂ ਨੂੰ, ਮੈਂ ਜਦੋਂ ਤੱਕ ਆਵਾਂਗਾ ਉਦੋਂ ਗੱਲ ਕਰਾਂਗਾ।
ਰੂਪ ਦੱਸਿਆ ਗਿਆ ਹੈ ਨਾ, ਤੇ ਮਤਲਬ ਕਿ ਇੱਦਾਂ ਦਾ ਬਿਹੇਵੀਅਰ ਸਹੀ ਹੈ ਕਿ ਨਹੀਂ?
ਨਹੀਂ, ਇਹ ਨਹੀਂ ਬਿਹੇਵੀਅਰ ਸਹੀ ਹੈ। ਮੈਡਮ ਹੋਰਾਂ ਇੰਨਾ ਸਟਾਫ ਹੈ, ਕੁਛ ਕਿਸੇ ਨਾਲ ਸਾਡੀ ਕੋਈ ਗੱਲਬਾਤ ਨਹੀਂ। ਇਹ ਮੈਡਮ ਹੋਰਾਂ ਬਹੁਤ ਗਲਤ ਕੀਤਾ ਹੈ। ਇਸ ਤਰ੍ਹਾਂ ਨਹੀਂ ਕਰਨਾ। ਹੁਣ ਵੀ ਥੋੜ੍ਹਾ ਧਮਕੀ ਦੇ ਕੇ ਗਏ ਹੈ ਤੇ ਮੈਂ ਦੇਖ ਲਵਾਂਗੀ, ਜਿਹਨੂੰ ਮਰਜ਼ੀ ਫੋਨ ਕਰੋ। ਇਹਨਾਂ ਦੀ ਡਿਊਟੀ ਕਿਉਂ ਇੱਥੇ ਲਾਈ ਹੈ ਫਿਰ? ਜੇ ਉਹਨਾਂ ਨੇ ਦੇਖਣਾ ਨਹੀਂ ਬੱਚੇ ਨੂੰ ਜਾਂ ਕਿਸੇ ਨੂੰ ਦੇਖਣਾ ਨਹੀਂ, ਫਿਰ ਡਿਊਟੀ ਕਿਉਂ ਲਾਈ ਹੈ ਫਿਰ? ਦੱਸਣ ਵਾਸਤੇ ਉਹਨਾਂ ਨੂੰ ਕੋਈ ਹੋਰ ਅਧਿਕਾਰੀ ਇੱਥੇ ਬਿਠਾਉਣਾ ਚਾਹੀਦਾ, ਜਿਹੜੇ ਆਪਣੇ ਆਪ ਨੂੰ ਸੇਫ ਸਮਝੇ। ਉਹ ਤਾਂ ਡਰ ਕਹਿੰਦੇ ਡਰਦੀ ਹਾਂ ਮੈਂ, ਡੋਰ ਬੰਦ ਕਰਕੇ ਹੀ ਸੋਣਾ ਹੈ, ਜੋ ਮਰਜ਼ੀ ਹੋਏ, ਰਾਤ ਨੂੰ ਡੋਰ ਖੋਲ੍ਹਣੀ ਨਹੀਂ।
ਮਤਲਬ ਕਿ ਪੇਸ਼ੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਨੇ?
ਨਹੀਂ ਜੀ, ਬਿਲਕੁਲ ਜੀ। ਉਹ ਸਮਝੀ ਨਹੀਂ ਮੈਡਮ ਨੇ। ਬਾਕੀ ਸਟਾਫ ਤਾਂ ਸਹੀ ਹੈ, ਪਰ ਇਨ- ਸਾਡੇ ਨਾਲ ਪੇਸ਼ ਹੀ ਆਇਆ, ਅੱਛਾ ਪੇਸ਼ ਆਇਆ, ਮਗਰ ਇਹਨਾਂ ਨੇ ਥੋੜ੍ਹਾ ਹਾਂ।
ਅੱਜ ਸਵੇਰੇ ਜਿਹੜੇ ਪੇਸ਼ੈਂਟ ਦੇ ਰਿਸ਼ਤੇਦਾਰ ਸੀਗੇ, ਉਹ ਮੈਨੂੰ ਮਿਲੇ ਹੈਗੇ ਆ ਕੇ, ਤੇ ਉਹਨਾਂ ਨੇ ਇਸ ਗਲਤ ਬਿਹੇਵੀਅਰ ਬਾਰੇ ਮੇਰੇ ਨਾਲ ਜ਼ਿਕਰ ਕੀਤਾ ਹੈਗਾ ਹੈ। ਤੇ ਜਿਤਨਾ ਵੀ ਜਿਤਨਾ ਹੀ ਕੋਈ ਰਿਟਨ ਕੰਪਲੇਂਟ ਆਉਂਦੀ ਹੈਗੀ ਹੈ, ਤਾਂ ਅਸੀਂ ਇਨਕੁਆਇਰੀ ਉਹਦੀ ਸਟਾਰਟ ਕਰ ਦੇਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹਦੇ ਅਗੇਂਸਟ ਉਹ ਅਸੀਂ ਕਰਾਂਗੇ। ਇਸ ਤੋਂ ਇਲਾਵਾ ਅਹ, ਜਿਹੜੇ ਉਕਤ ਜਿਹੜੀ ਸਟਾਫ ਨਰਸ ਹੈਗੀ ਹੈ, ਉਹਦੀ ਬ- ਬਦਲੀ ਅਸੀਂ ਉਸ ਡਿਪਾਰਟਮੈਂਟ ਚੋਂ ਕੱਢ ਕੇ ਐਮਰਜੈਂਸੀ ਵਿੱਚ ਤਬਾਦਲਾ ਇਮੀਡੀਏਟ ਇਫੈਕਟ ਤੋਂ ਕਰ ਦਿੱਤਾ ਹੈਗਾ ਹੈ ਤੇ ਇਨਕੁਆਇਰੀ ਜਿਹੜੀ ਹੈਗੀ, ਜਿਤਨਾ ਹੀ ਸਾਨੂੰ ਰਿਟਨ ਕੰਪਲੇਂਟ ਮਿਲਦੀ ਹੈ, ਇਨਕੁਆਇਰੀ ਅਸੀਂ ਸਟਾਰਟ ਕਰ ਦਿੰਦੇ
ਤੇ ਹੋਰ ਵੀ ਸਰ ਸਟਾਫ ਕਈ ਵਾਰੀ ਮਤਲਬ ਕਿ ਇੱਥੇ ਆਉਂਦਾ ਹੈਗਾ ਤੇ ਜਾਂ ਉਹਨਾਂ ਨਾਲ ਜਿਹੜਾ ਹੈਗਾ ਸਟਾਫ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ। ਸਟਾਫ ਨੂੰ ਜਿਹੜਾ ਹੈਗਾ ਹੈ, ਬਹੁਤ ਹੀ ਮ- ਪਹਿਲੇ ਹੀ ਪਰੇਸ਼ਾਨ ਮ- ਮਰੀਜ਼ ਆਉਂਦੇ ਹੈਗੇ ਆ ਤੇ ਸਟਾਫ ਦੀ ਜਿਹੜੀ ਡਿਊਟੀ ਹੈਗੀ ਹੈ, ਉਹ ਫਰਜ਼ ਬਣਦਾ ਹੈਗਾ ਉਹਨਾਂ ਦਾ ਕਿ ਪੇਸ਼ੈਂਟਸ ਨਾਲ ਬਹੁਤ ਹੀ ਪਿਆਰ ਨਾਲ ਤੇ ਸਲੀਕੇ ਨਾਲ ਗੱਲ ਕਰਨ ਤੇ ਪੇਸ਼ੈਂਟ ਨੂੰ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਤੇ ਮੈਂ ਤੁਹਾਡੇ ਰਾਹੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵੀ ਜੇ ਕੋਈ ਅਹ, ਸਾਡਾ EMPLOYEE ਕੋਈ ਕਿਸੇ ਨੂੰ ਤੰਗ ਕਰਦਾ ਹੈ ਜਾਂ ਕੋਈ ਪ੍ਰੋਪਰ ਡਿਊਟੀ ਨਹੀਂ ਕਰਦਾ ਹੈਗਾ, ਤੇ ਮੇਰੇ ਕੋਲ ਸਿੱਧੇ ਆ ਕੇ ਮੇਰੇ ਕੋਲ ਆ ਕੇ ਪੇਸ਼ੈਂਟ ਸ਼ਿਕਾਇਤ ਕਰ ਸਕਦਾ ਹੈ। ਜੋ ਬਣਦੀ ਕਾਰਵਾਈ ਹੋਊਗੀ, ਅਸੀਂ ਉਹਦੇ ਅਗੇਂਸਟ ਐਕਸ਼ਨ ਲਵਾਂਗੇ।
ਸਰ, ਜਿੱਦਾਂ ਸੁਣਨ 'ਚ ਇਹ ਵੀ ਦੇਖਣ ਨੂੰ ਆ ਰਿਹਾ ਕਿ ਜਿਹੜਾ ਨਰਸ ਦੇ ਨਾਲ ਅਹ, ਇੱਕ ਹੋਰ ਸਟਾਫ ਹੈਗਾ, ਉਸੇ ਹਸਪੀਟਲ ਦਾ ਨਹੀਂ ਦੱਸਿਆ ਜਾ ਰਿਹਾ, ਉਹਦਾ ਵੈਰੀਫਿਕੇਸ਼ਨ
ਉਹਦੀ ਇਨਕੁਆਇਰੀ ਵੀ ਸਾਡੇ ਕੋਲ ਸੀਸੀਟੀਵੀ ਲੱਗੇ ਹੋਏ ਹੈਗੇ, ਉਹਦੀ ਇਨਕੁਆਇਰੀ ਵੀ ਅਸੀਂ ਕਰ ਲਈ ਕਰ ਲੈਣੀ।
ਅਗਰ ਉਹ ਮਤਲਬ ਕਿ ਸਟਾਫ ਦਾ ਨਹੀਂ ਪਾਇਆ ਜਾਂਦਾ ਤਾਂ ਕੀ ਕਾਰਵਾਈ
ਉਹਨੂੰ ਫਿਰ ਜੋ ਵੀ ਉਹਦੇ ਅਗੇਂਸਟ ਪੁਲਿਸ ਦੀ ਕਾਰਵਾਈ ਹੋਏਗੀ ਜਾਂ ਜੋ ਵੀ ਕਾਰਵਾਈ ਬਣਦੀ ਹੋਏਗੀ, ਉਹਦੇ ਅਗੇਂਸਟ ਅਸੀਂ ਕਰਾਂਗੇ।
ਕਿਆ ਸਰ ਇੱਦਾਂ ਕੋਈ ਮਤਲਬ ਕਿ ਆ ਕੇ ਬਾਹਰੋਂ ਦਾ ਅਦਰ ਅਦਰ EMPLOYEE ਦੇ ਅਕੋਰਡਿੰਗ ਡਿਊਟੀ ਕਰ ਸਕਦਾ ਕੋਈ?
ਨਹੀਂ, ਬਿਲਕੁਲ ਨਹੀਂ। ਜੋ ਸਾਡਾ EMPLOYEE permanent ਹੈਗਾ ਜਾਂ ਆਊਟਸੋਰਸ ਹੈਗਾ ਜਾਂ ਕੰਟਰੈਕਟ ਤੇ ਹੈਗਾ, ਡਿਊਟੀ ਸਿਰਫ ਉਹ ਕਰ ਸਕਦਾ।